ਤੇ ਕਿਹੋ ਜਿਹੀ ਹੋਣੀ ਚਾਹੀਦੀ ਹੈ। ਅਸੀਂ ਵੀ ਸਿੱਖ ਆਪਣੇ ਆਪ ਨੂੰ ਅਖਵਾਉਂਦੇ ਆ। ਮੈਂ ਬੇਨਤੀ ਕਰਾਂ ਗੁਰੂ ਕੇ ਪਿਆਰੇ, ਕਈ ਵਾਰੀ ਮੈਂ ਨਾ ਇਹਨਾਂ ਸਟੇਜਾਂ ਤੋਂ ਕਹਿਣਾ, ਕਈ ਗੁੱਸਾ ਵੀ ਕਰ ਲੈਂਦੇ ਇਹਨਾਂ ਚੀਜ਼ਾਂ ਦਾ, ਪਰ ਅਸਲ ਦੇ ਵਿੱਚ ਕੌੜੀ ਚੀਜ਼ ਜਿਹੜੀ ਹੁੰਦੀ ਹੈ ਉਹ ਫਾਇਦੇਮੰਦ ਹੋਇਆ ਕਰਦੀ ਹੈ ਤੇ ਮਿੱਠੀ ਚੀਜ਼ ਜਿਹੜੀ ਹੈ ਉਹ ਨੁਕਸਾਨਦੇਹ ਹੋਇਆ ਕਰਦੀ ਹੈ। ਆਖੋ ਸਤਨਾਮ। ਕੁਨੈਨ ਜਿਹਨੇ ਖਾ ਲਈ ਨਾ, ਉਹਨੂੰ ਮੁੜ ਕੇ ਬੁਖਾਰ ਨਹੀਂ ਚੜ੍ਹਦਾ। ਜਿਹੜਾ ਨਿੰਮ ਖਾਵੇਗਾ ਉਹਦੇ ਲਾਗੇ ਬਿਮਾਰੀਆਂ ਨਹੀਂ ਆਉਂਦੀਆਂ, ਤੇ ਜਿਹੜਾ ਮਿੱਠਾ ਹੀ ਖਾਂਦਾ ਰਹੇਗਾ ਉਹਦੇ ਲਾਗੇ ਬਿਮਾਰੀਆਂ ਸਭ ਤੋਂ ਵੱਧ ਆਉਣੀਆਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਿੱਖੀ ਕਿਹੋ ਜਿਹੀ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਸੀਂ 550 ਸਾਲ ਤੋਂ ਵੀ ਵਧੇਰੇ ਪ੍ਰਕਾਸ਼ ਪੁਰਬ ਮਨਾ ਲਏ, ਮਨਾਏ ਕਿ ਨਹੀਂ ਮਨਾਏ? ਮਨਾ ਲਏ ਨਾ। ਅਸੀਂ ਕਹਿੰਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਰ ਬਾਦਸ਼ਾਹ ਦੇ ਕੋਲ ਗਏ ਤੇ ਜਦੋਂ ਗੁਰੂ ਮਹਾਰਾਜ ਜੀ ਨੇ ਉਪਦੇਸ਼ ਦਿੱਤਾ, ਦੁਨੀਆ ਦੇ ਲੋਕਾਂ ਨੇ ਬਾਬਰ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਤੇ ਡਿੱਗਦਾ ਵੇਖਿਆ। ਮਹਾਰਾਜ ਕੌਡੇ ਰਾਖਸ਼ ਦੇ ਕੋਲ ਗਏ। ਕੌਡਾ ਰਾਖਸ਼ ਜਿਹੜਾ ਸੀ, ਰਾਖਸ਼ ਤੋਂ ਇਨਸਾਨ ਬਣ ਗਿਆ। ਸੱਜਣ ਠੱਗ ਦੇ ਕੋਲ ਗਏ, ਠੱਗ ਤੋਂ ਸੱਜਣ ਬਣ ਗਿਆ। ਪਰ ਯਾਦ ਰੱਖਣਾ ਗੁਰੂ ਕੇ ਪਿਆਰੇ, ਉਹਨਾਂ ਨੇ ਬਾਅਦ ਦੇ ਵਿੱਚ ਜਿਹੜੀ ਤੋਬਾ ਆਪਣੇ ਪਾਪਾਂ ਤੋਂ ਕੀਤੀ ਨਾ, ਮੁੜ ਕੇ ਉਹ ਪਾਪ ਉਹਨਾਂ ਨੇ ਕਦੀ ਕੀਤਾ ਨਹੀਂ। ਆਖੋ ਸਤਨਾਮ। ਕਦੀ ਨਹੀਂ ਕੀਤਾ। ਹੁਣ ਆਪਾਂ ਕਹਾਂਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਵੀ ਸਾਡੇ ਕੋਲ ਮੌਜੂਦ ਹੈ ਕਿ ਨਹੀਂ ਹੈ? ਜੋ ਤੋਹਾਂ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਏਦਾਂ ਹੀ ਹੈ ਨਾ? ਗੁਰੂ ਮਹਾਰਾਜ ਜੀ ਅੱਜ ਵੀ ਸਾਡੇ ਕੋਲ ਸੁਭਾਏਮਾਨ ਨੇ। ਜੇ ਅਸੀਂ ਗੁਰੂ ਦੀ ਗੁਰਬਾਣੀ ਨੂੰ ਮੰਨੀਏ ਤੇ ਆਪਣੇ ਜੀਵਨ ਦੇ ਵਿੱਚ ਢਾਲੀਏ। ਹੁਣ ਅਸੀਂ ਸਿੱਖ ਅਖਵਾਉਂਦੇ ਆ, ਉਹਨਾਂ ਨੇ ਸਿੱਖ ਅਖਵਾਇਆ ਨਹੀਂ, ਉਹ ਸਿੱਖ ਬਣੇ। ਅਸੀਂ ਸਿੱਖ ਅਖਵਾਉਂਦੇ ਆ, ਪਰ ਮੇਰੇ ਵਰਗਾ ਇਨਸਾਨ, ਰੋਜ਼ਾਨਾ ਗੁਰਬਾਣੀ ਮੈਂ ਪੜ੍ਹਦਾ ਨਾ, ਅਸੀਂ ਸਿੱਖ ਬਣ ਨਹੀਂ ਸਕੇ। ਕੌਡੇ ਰਾਖਸ਼ ਨੂੰ ਇੱਕ ਵਾਰੀ ਕਿਹਾ ਸੀ ਇਨਸਾਨ ਬਣ, ਇਨਸਾਨ ਬਣ ਗਿਆ, ਦੂਜੀ ਵਾਰੀ ਕਹਿਣ ਦੀ ਲੋੜ ਨਹੀਂ ਪਈ। ਬਾਬਰ ਬਾਦਸ਼ਾਹ ਨੂੰ ਇੱਕ ਵਾਰੀ ਕਿਹਾ, ਬਾਬਰ ਤੂੰ ਜਾਬਰ ਹੈ, ਜਿੰਨਾ ਚਿਰ ਤੇਰੇ ਰਾਜ ਵਿੱਚ ਜਾਬਰਤਾ ਹੀ ਰਹੇਗੀ, ਤੇਰਾ ਰਾਜ ਓਨਾ ਚਿਰ ਸਹੀ ਨਹੀਂ ਹੋਵੇਗਾ। ਜਦੋਂ ਤੂੰ ਆਪਣੇ ਪਾਪਾਂ ਤੋਂ ਤੌਬਾ ਕਰ ਲਈ, ਤੇਰਾ ਰਾਜ ਵਧੇ ਫੁੱਲੇਗਾ। ਜਿੱਦਣ ਇਹ ਫੇਰ ਪਾਪ ਤੇਰੇ ਰਾਜ ਵਿੱਚ ਆ ਗਏ, ਉਦਣ ਤੇਰਾ ਰਾਜ ਨਸ਼ਟ ਹੋ ਜਾਵੇਗਾ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਸੱਜਣ ਠੱਗ ਨੂੰ ਇੱਕੋ ਵਾਰੀ ਕਿਹਾ, ਸੱਜਣਾ ਅਸਲ ਵਿੱਚ ਸੱਜਣ ਬਣ, ਠੱਗ ਨਾ ਰਹਿ। ਤੇ ਯਾਦ ਰੱਖਣਾ ਗੁਰੂ ਕੇ ਪਿਆਰੇ, ਉਹ ਸਿੱਖ ਬਣ ਗਏ, ਦੂਜੀ ਵਾਰੀ ਕਹਿਣ ਦੀ ਲੋੜ ਨਹੀਂ ਪਈ। ਹੁਣ ਮੇਰੇ ਵਰਗਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦਾ, ਗੁਰਬਾਣੀ ਪੜ੍ਹਦਾ, ਅਸੀਂ ਪੜ੍ਹਦੇ ਹਾਂ ਨਾ, ਕੀ ਪੜ੍ਹਦੇ ਹਾਂ ਜੀ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਇਹੀ ਪੜ੍ਹਦੇ ਹਾਂ, ਰੋਜ਼ਾਨਾ ਪੜ੍ਹਦੇ ਹਾਂ। 550 ਸਾਲ ਤੋਂ ਵਧੇਰੇ ਅਸੀਂ ਪ੍ਰਕਾਸ਼ ਪੁਰਬ ਮਨਾ ਲਏ। ਹੁਣ ਅਸੀਂ ਆਪਣੇ ਮਨਾਂ ਅੰਦਰ ਝਾਤੀਆਂ ਮਾਰੀਏ ਵੀ ਅਸੀਂ ਕਿੰਨੀ ਕੁ ਗੁਰੂ ਦੀ ਗੱਲ ਮੰਨ ਲਈ। ਆਖੋ ਸਤਨਾਮ।
ਗੁਰੂ ਦੀ ਗੱਲ ਮੰਨਣ ਵਾਲੇ ਕਿਹੜੇ ਨੇ? ਭਾਈ ਆਕਲਦਾਸ, ਇਹਨੇ ਗੁਰੂ ਦੀ ਗੱਲ ਮੰਨੀ ਹੋਈ ਹੈ, ਕਿਰਤ ਕਮਾਈ ਕਰਦਾ, ਮਿਹਨਤ ਮਜ਼ਦੂਰੀ ਕਰਦਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਸਾਡੇ ਘਰਾਂ ਦੇ ਵਿੱਚ, ਕਿਉਂਕਿ ਗੁਰੂ ਮਹਾਰਾਜ ਜੀ ਦੇ ਸ਼ਬਦ, ਗੁਰਬਾਣੀ ਕਿਸੇ ਦੇ ਨਾਲ ਭੇਦਭਾਵ ਨਹੀਂ ਕਰਦੀ ਜੀ, ਨਹੀਂ ਕਰਦੀ ਭੇਦਭਾਵ। ਅਸੀਂ ਗੁਰਬਾਣੀ ਦੇ ਸ਼ਬਦ ਕਦੋਂ ਪੜ੍ਹਦੇ ਹਾਂ ਬਾਬਾ ਜੀ? ਗੋਰੀ ਸੇਤੀ ਤੁੱਟੈ ਭਤਾਰ, ਪੁੱਤੀ ਗੰਢ ਪਵੈ ਸੰਸਾਰ। ਜਦੋਂ ਕਿਸੇ ਦੇ ਘਰ ਦੇ ਵਿੱਚ ਪੁੱਤਰ ਜਨਮ ਲੈਂਦਾ। ਪੜ੍ਹਦੇ ਕਿ ਨਹੀਂ ਪੜ੍ਹਦੇ? ਉਦੋਂ ਸ਼ਬਦ ਪੜ੍ਹੇ ਜਾਂਦੇ ਨੇ ਨਾ, ਪਰ ਗੁਰਬਾਣੀ ਇਦਾਂ ਨਹੀਂ ਕਹਿੰਦੀ। ਗੁਰਬਾਣੀ ਪਤਾ ਕੀ ਕਹਿੰਦੀ ਆ? ਗੋਰੀ ਸੇਤੀ ਤੁੱਟੈ ਭਤਾਰ, ਪੁੱਤੀ ਗੰਢ ਪਵੈ ਸੰਸਾਰ। ਉਹ ਪੁੱਤੀ ਸ਼ਬਦ ਨੂੰ ਵਿਚਾਰਿਆ ਨਹੀਂ ਕਦੀ। ਉਹ ਤੱਤੇ ਦੇ ਉੱਤੇ ਬਾਬਾ ਜੀ ਬਿਹਾਰੀ ਤੇ ਉੱਪਰ ਬਿੰਦੀ ਹੈ, ਬਿੰਦੀ ਜਿਹੜਾ ਬਹੁਵਚਨ ਦਾ ਇਸ਼ਾਰਾ ਕਰਦੀ ਹੈ, ਭਾਵ ਧੀਆਂ ਤੇ ਪੁੱਤਰਾਂ ਦੇ ਨਾਲ ਸੰਸਾਰ ਦੇ ਵਿੱਚ ਗੰਢ ਪੈਂਦੀ ਹੈ। ਧੀ ਜਿੱਥੇ ਵਿਆਹੀ ਜਾਵੇਗੀ, ਉਸ ਖਾਨਦਾਨ ਦੀ ਇਸ ਖਾਨਦਾਨ ਦੇ ਨਾਲ ਗੰਢ ਪਵੇਗੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰਬਾਣੀ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੀ, ਪਰ ਅੱਜ ਮੇਰੇ ਵਰਗਾ ਇਨਸਾਨ ਕਹਿੰਦਾ ਮੈਨੂੰ ਧੀ ਨਹੀਂ, ਮੈਨੂੰ ਪੁੱਤਰ ਚਾਹੀਦਾ, ਮੈਨੂੰ ਪੁੱਤਰ ਹੀ ਕੇਵਲ ਤੇ ਕੇਵਲ ਚਾਹੀਦਾ। ਆ ਭਾਈ ਆਕਲਦਾਸ, ਜਿਹਦੇ ਘਰ ਦੇ ਵਿੱਚ ਇੱਕ ਧੀ ਹੈ, ਘਰ ਦੇ ਵਿੱਚ ਕੋਈ ਪੁੱਤਰ ਨਹੀਂ, ਪਰ ਗੁਰੂ ਦੇ ਨਾਲ ਕਦੀ ਵਿਤਕਰਾ